ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਰਿੰਕੂ ਸਿੰਘ ਤੇ ਤੁਹਾਡਾ ਆਪਣੀ ਵਰਕਸ਼ਾਪ ਦੇ ਵਿੱਚ ਸਵਾਗਤ ਹੈ ਇੱਕ ਵਾਰ ਫਿਰ ਤੋਂ। ਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਵੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਇੱਕ ਪਿਆਰਾ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਮੌਂਕੀ ਮਸ਼ੀਨਾਂ। ਜੋ ਵੀ ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਮਿਸਤਰੀ ਭਾਈ ਨੇ, ਉਹਨਾਂ ਵਾਸਤੇ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੈ ਤੇ ਬਹੁਤ ਜ਼ਿਆਦਾ ਘੈਂਟ ਵੀਡੀਓ ਬਣਨੇ ਵਾਲੀ ਹੈ। ਤੇ ਚਲਿਏ ਕਰਦੇ ਹਾਂ ਵੀਡੀਓ ਸਟਾਰਟ। ਤੇ ਅੱਜ ਆਪਾਂ ਪਹਿਲੀ ਮਸ਼ੀਨ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਬਿਨਾਂ ਪੇਂਟ ਦੀ ਮਸ਼ੀਨ, ਠੀਕ ਆ। ਮਸ਼ੀਨ ਦੇ ਵਿੱਚ 3 ਇੰਚੀ ਦਾ ਜੋ ਲਗਾਇਆ ਹੋਇਆ, ਚੈਂਡਰ ਲਗਾਇਆ ਹੋਇਆ ਤੇ ਬਿਨਾਂ ਪੇਂਟ ਦੀ ਮਸ਼ੀਨ ਹੈ ਇਹ। ਤਕਰੀਬਨ ਪੇਂਟ ਹੋਣ ਵਾਲਾ ਇਹਦਾ ਤੇ ਆਲਰੇਡੀ ਸਾਰੀ ਮਸ਼ੀਨ ਤਿਆਰ ਹੈ ਇਹ। 2.5 ਤੋਂ 3 ਕੁਇੰਟਲ ਦੇ ਵਿੱਚ ਮਸ਼ੀਨ ਦਾ ਵਜ਼ਨ ਹੈਗਾ ਤੇ ਗੇਅਰ ਬਕਸਾ ਮਿਲੂਗਾ, ਦੋ ਰੇਹੜੀਆਂ ਦਾ ਸੈੱਟ ਮਿਲੂਗਾ ਨਾਲ ਤੇ ਫੁੱਲ ਸਫਾਈ ਦਾ ਕੰਮ ਵੀ ਮਿਲੂਗਾ ਤੁਹਾਨੂੰ ਨਾਲ। ਹੈਵੀ ਡਿਊਟੀ ਹੈ ਬਿਲਕੁਲ, 6-7 ਮਜ਼ਦੂਰਾਂ ਦਾ ਕੰਮ ਹੈ, ਮਸ਼ੀਨ ਸਾਰੂਗੀ। ਚੌਥੀ ਪੰਜਵੀਂ ਬਿਲਡਿੰਗ ਤੱਕ ਇਹ ਮਸ਼ੀਨ ਵਜ਼ਨ ਖਿੱਚੂਗੀ, 40 ਤੋਂ 50 ਇੱਟਾਂ ਖਿੱਚੂਗੀ ਤੇ ਇੱਕ ਇੱਕ ਬੋਰੀ ਦਾ ਮਾਲ ਇਹ ਆਪਦੇ ਨਾਲ ਖਿੱਚ ਸਕਦੀ ਆ ਰੇਹੜੀ ਦੇ ਵਿੱਚ ਆਸਾਨੀ ਦੇ ਨਾਲ। ਆਹ ਰੇਹੜੀਆਂ ਪਈਆਂ ਨੇ, ਦੇਖ ਸਕਦੇ ਹੋ ਤੁਸੀਂ, ਆਹ ਰੇਹੜੀਆਂ ਪਈਆਂ ਨੇ ਸਾਰੀਆਂ ਇਹਨਾਂ ਦੀਆਂ ਤੇ ਅੱਗੇ ਉਹ ਰੇਹੜੀਆਂ ਹੋਰ ਵੀ ਪਈਆਂ ਨੇ ਬਥੇਰੀਆਂ, ਦਿਖਾਵਾਂਗੇ ਤੁਹਾਨੂੰ ਚੱਲਦੀ ਚੱਲਦੀ ਵੀਡੀਓ ਦੇ ਵਿੱਚ। ਇਹ ਮਸ਼ੀਨ ਦਾ ਰੇਟ ਹੈ ਜੋ 35 ਤੋਂ 40 ਹਜ਼ਾਰ ਦੇ ਵਿੱਚ ਰਹਿਣ ਵਾਲਾ ਵਾ। ਤੇ ਅੱਗੇ ਮਸ਼ੀਨ ਆ ਗਈ ਤਿਆਰ ਹੋਈ ਹੋਈ ਵਾਈਟ ਕਲਰ ਦੀ, ਚਿੱਟੇ ਰੰਗ ਦੀ ਮਸ਼ੀਨ ਆ, ਸਫਾਈ ਦਾ ਕੰਮ ਆ ਬਿਲਕੁਲ ਤੇ ਨਾਲ ਦੋ ਰੇਹੜੀਆਂ, ਗੇਅਰ ਬਾਕਸ ਵੀ ਮਿਲੂਗਾ ਤੇ ਮੋਟਰ ਤੁਹਾਨੂੰ ਆਪਣੀ ਆਪ ਲੈਣੀ ਪਊਗੀ। ਜੇ ਮੋਟਰ ਆਪਣੇ ਕੋਲੋਂ ਲੈਣੀ ਆ ਤਾਂ ਮੋਟਰ ਵੀ ਤੁਹਾਨੂੰ ਮਿਲੂਗੀ ਤੇ ਆਪਣੇ ਵੱਲੋਂ ਕ੍ਰੌਂਪਟਨ ਦੀ ਮੋਟਰ ਵੀ ਮਿਲੂਗੀ ਨਾਲ, ਜਿਹੋ ਜਿਹੀ ਤੁਸੀਂ ਕਹੋਗੇ ਉਹੀ ਮੋਟਰ ਮਿਲੂਗੀ। ਇਹ ਮਸ਼ੀਨ ਦਾ ਰੇਟ ਹੈ ਜੋ 38,000 ਦੇ ਵਿੱਚ ਵਿੱਚ ਰਹਿਣ ਵਾਲਾ, 38 ਤੋਂ 40,000 ਦੇ ਵਿੱਚ ਵਿੱਚ। ਤੇ ਅੱਗੇ ਆ ਗਈ ਮਸ਼ੀਨ ਆਪਣੀ, ਇਹ ਦੇਖ ਸਕਦੇ ਹੋ ਤੁਸੀਂ। ਸਰਦਾਈ ਰੰਗ ਦੀ ਮਸ਼ੀਨ ਹੈ ਇਹ, ਇਹਦੇ ਨਾਲ ਵੀ ਦੋ ਰੇਹੜੀਆਂ ਤੇ ਤਿਆਰ ਹੋਈ ਹੋਈ ਮਸ਼ੀਨ ਆ ਬਿਲਕੁਲ ਆਲਰੇਡੀ। ਇਹ ਦੇਖ ਸਕਦੇ ਹੋ, ਥੋੜ੍ਹਾ ਹਨੇਰਾ ਪੈ ਰਿਹਾ ਉਰੇ ਕਿਉਂਕਿ ਸਵੇਰੇ ਸਵੇਰੇ ਵੀਡੀਓ ਬਣਾ ਰਹੇ ਹਾਂ ਅੱਜ। ਲਾਈਟ ਲਾ ਲੈਂਦੇ ਹਾਂ ਆਪਾਂ। ਆਹ ਲਓ, ਲਾਈਟ ਚੱਲ ਗਈ ਸੀ। ਤੇ ਇਹ ਦੇਖ ਸਕਦੇ ਹੋ ਤੁਸੀਂ, ਹਰੇ ਰੰਗ ਦੀ ਮਸ਼ੀਨ ਆ। ਇਹ ਕਿਸੇ ਨੇ ਸਾਈ ਦਿੱਤੀ ਸੀ, ਸਾਈ ਦੇ ਉੱਤੇ ਤਿਆਰ ਕਰੀ ਹੈਗੀ। ਇੱਕ ਦੋ ਦਿਨ ਦੇ ਵਿੱਚ ਜਾਣੀ ਜਾਣੀ ਹੈ, ਦੂਰ ਜਾਣੀ ਹੈ, ਗੁੜਗਾਉਂ ਜਾਣੀ ਹੈ ਮਸ਼ੀਨ ਇਹ। ਗੇਅਰ ਬਾਕਸ ਆ, ਦੇਖ ਸਕਦੇ ਹੋ ਤੁਸੀਂ, ਅਸ਼ੋਕ ਲੇਲੈਂਡ ਦਾ ਗੇਅਰ ਬਾਕਸ ਆ। ਤਾਰ ਮਿਲੂਗੀ ਤੁਹਾਨੂੰ 60 ਫੁੱਟ ਨਾਲ ਇਹਦੇ, ਦੋ ਰੇਹੜੀਆਂ ਤੇ ਤਿਆਰ ਆ, ਓਕੇ ਮਸ਼ੀਨ ਆ, ਮੋਟਰ ਅਗਲਾ ਆਪ ਲਾਊ ਆਪਦੀ ਪਸੰਦ ਦੀ। ਅੱਗੇ ਆ ਗਈ ਆਪਣੇ ਕੋਲੇ ਔਰੇਂਜ ਕਲਰ ਦੀ ਮਸ਼ੀਨ ਆ, ਭਾਰੀ ਮਸ਼ੀਨ ਆ, 4 ਕੁਇੰਟਲ ਦੇ ਕਰੀਬ ਇਹਦਾ ਵਜ਼ਨ ਹੈਗਾ ਮਸ਼ੀਨ ਦਾ। ਹੈਵੀ ਮਸ਼ੀਨ ਆ ਬਿਲਕੁਲ। ਇਹ ਮਸ਼ੀਨ ਵੀ ਹੈਵੀ ਸੀਗੀ ਪੂਰੀ, ਮੈਂ ਕਹਿਣਾ ਭੁੱਲ ਗਿਆ, 4 ਕੁਇੰਟਲ ਦੇ ਕਰੀਬ ਵਜ਼ਨ ਹੈ ਇਹਦਾ ਵੀ। ਤੇ ਅੱਗੇ ਆ ਗਈ ਔਰੇਂਜ ਕਲਰ ਦੀ, ਦੋ ਰੇਹੜੀਆਂ, 3 ਇੰਚੀ ਜੋ ਇਹਦੇ ਨਾਲ ਚੈਨਰ ਮਿਲਿਆ ਹੈ ਤੇ ਸਾਰਾ ਹੱਬ ਤੋਂ ਲੈ ਕੇ ਮਟੀਰੀਅਲ ਹੈ ਜੋ ਵੀ ਇਹਦਾ, ਬਹੁਤ ਹੀ ਜ਼ਿਆਦਾ ਹੈਵੀ ਲੋਹਾ ਲਗਾਇਆ ਹੈ। ਭਾਰੀ ਮਸ਼ੀਨ ਆ ਬਿਲਕੁਲ। ਤੇ ਇਸ ਮਸ਼ੀਨ ਦੇ ਨਾਲ ਤੁਸੀਂ ਬਿਲਡਿੰਗਾਂ ਬਿਲਡਿੰਗਾਂ ਖੜ੍ਹੀਆਂ ਕਰ ਸਕਦੇ ਹੋ ਤੇ ਮਸ਼ੀਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਆਉਣ ਵਾਲਾ ਸਵਾਲ ਹੀ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਕੰਪਨੀ ਮੇਡ ਹੱਬ ਲੱਗੀ ਹੋਈ ਆ। ਕੋਈ ਰੇਤਾ ਜਾਂ ਮਿੱਟੀ ਘੱਟਾ ਪੈਣ ਵਾਲਾ ਸਿਸਟਮ ਹੀ ਨਹੀਂ ਗਾ, ਬੰਦ ਕਰਤਾ ਸਾਰਾ। ਤੇ ਅੱਗੇ ਮਸ਼ੀਨ ਆ ਗਈ ਹੋਰ ਇੱਕ, ਔਰੇਂਜ ਕਲਰ ਦੀ ਹੈ, ਇਹ ਵੀ ਹੈਵੀ ਮਸ਼ੀਨ ਆ ਪੂਰੀ। 3 ਇੰਚੀ ਚੈਨਰ ਲਗਾਇਆ ਹੈ ਇਹਦੇ ਉੱਤੇ ਵੀ। ਤੇ ਸਾਰੀਆਂ ਮਸ਼ੀਨਾਂ ਦੇ ਵਿੱਚ 2 ਸੂਤ ਤੇ 2 ਇੰਚੀ ਦਾ ਚੈਨਰ ਆ ਜਿਹੜਾ ਲਗਾਇਆ ਹੋਇਆ, ਹੈਵੀ ਆ ਪੂਰਾ। ਤੇ ਰੇਹੜੀਆਂ ਆ ਗਈਆਂ, ਰੇਹੜੀਆਂ ਦੇ ਵਿੱਚ ਤਕਰੀਬਨ ਇਹ 25-20 ਕਿਲੋ ਦੀ ਰੇਹੜੀ ਹੈ ਇੱਕ, ਤੇ ਇਹਦੇ ਵਿੱਚ 14 ਗੇਜ ਦੀ ਚਾਦਰ ਲਾਈ ਹੋਈ ਆ ਤੇ ਸਾਰਾ ਐਂਗਲ ਪੱਤੀ ਹੈਵੀ ਲਾਇਆ ਹੈ। ਤੇ ਟਾਇਰ ਆ ਜਿਹੜਾ ਟਾਇਰ ਹੈ, ਟਾਇਰ ਵੀ ਨਵਾਂ ਮਿਲੂਗਾ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਦੇਖੋ, ਪਹਿਲਾਂ ਕੁਆਲਿਟੀ ਚੈੱਕ ਕਰੋ। ਸਾਰੀਆਂ ਮਸ਼ੀਨਾਂ ਨੇਗੀਆਂ ਤੇ ਇਹਦੇ ਵਿੱਚ ਇਹ ਰੇਟ ਇਹਨਾਂ ਦੇ 35 ਤੋਂ 40 ਦੇ ਵਿੱਚ ਵਿੱਚ ਰੇਟ ਨੇ ਮਸ਼ੀਨਾਂ ਦੇ। ਵੈਸੇ ਮਸ਼ੀਨਾਂ ਜੋ ਸਪੈਸ਼ਲੀ ਆਪਣੇ ਕੋਲ ਆਊਗਾ, ਵੀਡੀਓ ਨੂੰ ਲਾਈਕ ਕਰਕੇ ਆਊਗਾ, ਤਾਂ ਉਹਨਾਂ ਨੂੰ 2000 ਰੁਪਇਆ ਮਸ਼ੀਨ ਘੱਟ ਮਿਲੂਗੀ, 38,000 ਦੇ ਕਰੀਬ ਮਸ਼ੀਨ ਮਿਲੂਗੀ ਇਹ। ਦੇਖ ਸਕਦੇ ਹੋ ਤੁਸੀਂ, ਸਾਰੇ ਇੱਕ ਤੋਂ ਇੱਕ ਬੈਸਟ ਮਸ਼ੀਨਾਂ ਨੇ। ਤੇ ਅੱਗੇ ਮੈਂ ਦੱਸਣ ਜਾ ਰਿਹਾ ਤੁਹਾਨੂੰ ਪਤਾ ਇਹ ਵਰਕਸ਼ਾਪ ਕਿੱਥੇ ਪਊਗੀ। ਇਹ ਵਰਕਸ਼ਾਪ ਪਊਗੀ ਪੰਜਾਬ ਦੇ ਵਿੱਚ ਤੇ ਸਕਰੀਨ ਦੇ ਉੱਤੇ ਆਪਣਾ ਨੰਬਰ ਸ਼ੋਅ ਹੋਊਗਾ ਨਾ, ਆਪਣਾ ਕੰਟੈਕਟ ਨੰਬਰ ਆ ਜਿਹੜਾ ਹੈਗਾ, ਧਿਆਨ ਨਾਲ ਸੁਣੋ, 9877934655, 98779 34655। ਇਹ ਪਟਿਆਲਾ ਡਿਸਟ੍ਰਿਕਟ, ਜ਼ਿਲ੍ਹਾ ਪਟਿਆਲਾ, ਸਮਾਣਾ ਰੋਡ ਪਾਤੜਾਂ ਦੇ ਉੱਤੇ ਵਰਕਸ਼ਾਪ ਆ, ਦੇਖ ਸਕਦੇ ਹੋ ਤੁਸੀਂ। ਇਹ ਰਸਤਾ ਆਉਂਦਾ ਆਪਣੇ ਉਹ ਰੋਡ ਆ ਜਿਹੜਾ ਮੇਨ ਗੁਰੂ ਘਰ ਸਾਹਮਣੇ ਤੁਹਾਨੂੰ ਦਿਖ ਰਿਹਾ ਜੋ ਬਾਬਾ ਬੁੱਢਾ ਸਾਹਿਬ ਜੀ ਗੁਰੂ ਘਰ ਆ ਉਹ, ਤੇ ਉਹ ਮੇਨ ਰੋਡ ਆ, ਪਟਿਆਲਾ ਰੋਡ ਵੀ ਕਹਿ ਸਕਦੇ ਹੋ ਤੁਸੀਂ ਉਹਨੂੰ, ਦਿੱਲੀ ਰੋਡ ਵੀ ਕਹਿ ਸਕਦੇ ਹੋ। ਤੇ ਉੱਥੋਂ ਸਿੱਧਾ ਕੱਚਾ ਰਸਤਾ ਆਉਂਦਾ, ਤਕਰੀਬਨ 1 ਕਿੱਲੇ ਕੁ ਦਾ ਰਸਤਾ ਇਹ ਸਾਰਾ ਕੱਚਾ ਰਸਤਾ, ਤੇ ਉੱਥੋਂ ਸਿੱਧੀ ਆਪਣੀ ਵਰਕਸ਼ਾਪ ਦੇ ਅੰਦਰ ਆਪਾਂ ਐਂਟਰੀ ਕਰ ਦਿਆਂਗੇ। ਤੇ ਮਸ਼ੀਨਾਂ ਜਿੰਨੀਆਂ ਮਰਜ਼ੀ ਲੈ ਸਕਦੇ ਹੋ ਤੁਸੀਂ, ਪੰਜ ਮਸ਼ੀਨਾਂ, 10 ਮਸ਼ੀਨਾਂ, 15, ਜਿੰਨੀਆਂ ਮਰਜ਼ੀ, ਤੁਹਾਨੂੰ ਸਟਾਕ ਦਾ ਸਟਾਕ ਮਿਲੂਗਾ ਪੂਰੇ ਦਾ ਪੂਰਾ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਆਓ ਆਪਣੇ ਕੋਲੇ ਸਾਰੇ ਮਿਸਤਰੀ ਜਿੱਥੋਂ ਵੀ ਹੋ ਤੇ ਆਪਣੀ ਮਸ਼ੀਨ ਲੈ ਕੇ ਜਾਓ ਤੁਸੀਂ।
ਮਸ਼ੀਨਾਂ ਦੀ ਡਿਜ਼ਾਈਨਿੰਗ ਤੋਂ ਲੈ ਕੇ ਸਾਰਾ ਤੁਹਾਨੂੰ ਐਨ ਬੈਸਟ ਕੁਆਲਿਟੀ ਦਾ ਮਿਲੂਗਾ। ਤਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਵਗੈਰਾ ਵੀ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਆਪਣੀ। ਤੇ ਜਿੰਨੇ ਵੀ ਤੁਹਾਡੇ ਕੰਟੈਂਟ 'ਚ ਮਿਸਤਰੀ ਨੇ, ਸਾਰਿਆਂ ਤੱਕ ਵੀਡੀਓ ਇਹ ਪਹੁੰਚਾਓ ਵੱਧ ਤੋਂ ਵੱਧ। ਤੇ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫਿਰ ਤੋਂ ਦਿਲ ਤੋਂ ਸਲਾਮ। Thank you.